ਤੁਸੀਂ ਦੇਖ ਰਹੇ ਹੋ Pulaangh। Sukhbir Singh Badal ਤੇ ਅਕਾਲੀ ਦਲ ਨਾਲ ਜੁੜਿਆ ਜਿਹੜਾ ਮਾਮਲਾ ਹੈ, ਅੱਜ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕਰਾਰ ਦਿੱਤਾ ਤੇ ਜਿਹੜੇ ਉਹਦੇ ਨਾਲ ਕੈਬਨਿਟ ਦੀ ਮਿਨਿਸਟਰੀ 'ਚ ਰਹੇ 2007 ਤੋਂ ਲੈ ਕੇ 2017 ਤੱਕ, ਉਹਨਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਆਪਣਾ ਸਪਸ਼ਟੀਕਰਨ ਦੇਣ ਲਈ ਕਿਹਾ। ਔਰ ਸ਼ਬਦ ਜਿਹੜਾ sri akal takht sahib ਦੇ ਜਥੇਦਾਰ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਨੇ ਅਨਾਉਂਸ ਕੀਤਾ, ਉਹ ਗੁਨਾਹ ਕੀਤਾ ਕਿ 2007 ਤੋਂ ਲੈ ਕੇ 2017 ਦੀ ਗਵਰਨਮੈਂਟ ਦੇ ਵਿੱਚ being a deputy chief minister, being a party ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਕਈ ਐਸੇ ਫੈਸਲੇ ਹੋਏ ਨੇ, ਗੁਨਾਹ ਹੋਏ ਨੇ, ਜਿਹੜੇ ਫੈਸਲੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ, ਪੰਥ ਔਰ ਸਿੱਖ ਸੋਚ ਨੂੰ ਕਾਫੀ ਜ਼ਿਆਦਾ ਠੇਸ ਪਹੁੰਚਾਈ ਹੈ, ਸੱਟ ਮਾਰੀ ਹੈ। ਇਹਦੇ ਕਰਕੇ ਤਨਖਾਹੀਆ ਐਲਾਨਿਆ ਜਾਂਦਾ। ਤੇ ਹੁਣ ਇਹ ਪ੍ਰੋਸੀਜਰ ਕੀ ਹੈ, ਕਿਉਂਕਿ ਉਦੋਂ ਤਾਂ ਚੀਫ ਮਿਨਿਸਟਰ ਉਹ ਵੀ ਸੀ ਤੇ ਨਾਲ ਕਈ ਗੱਲਾਂ ਜੁੜੀਆਂ ਹੋਈਆਂ ਨੇ, ਇਹ ਧਾਰਮਿਕ ਕਮ ਪੋਲੀਟੀਕਲ ਸਾਂਝੇ ਮਾਮਲੇ ਨੇ ਉਸ ਲੈਵਲ ਦੇ ਉੱਤੇ, ਔਰ ਜਿਹੜੇ ਥੋੜ੍ਹੇ ਬਹੁਤ ਉਲਝਣ ਭਰਪੂਰ ਵੀ ਕਈ ਵਾਰ ਹੁੰਦੇ ਨੇ ਆਮ ਤੌਰ 'ਤੇ ਸਮਝਣ ਦੇ ਵਾਸਤੇ। ਉਹਦੇ ਵਾਸਤੇ ਅਸੀਂ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਤਖਤ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਜੀ। ਬਹੁਤ ਬਹੁਤ ਸਵਾਗਤ ਹੈ
ਧੰਨਵਾਦ ਜੀ।
ਸਿੰਘ ਸਾਹਿਬ। ਜਦੋਂ ਜਿਹੜਾ ਇਹ ਹੁਣ ਮਾਮਲਾ ਹੈ, ਇਹਨੂੰ ਕਿਵੇਂ ਸਮਝਿਆ ਜਾਏ ਕਿ ਤਨਖਾਹ ਲਾਈ ਹੈ ਕਿ ਅਗਲੇ ਵਾਰੀ ਜਦੋਂ ਸੁਖਬੀਰ ਸਿੰਘ ਬਾਦਲ ਜਾਣਗੇ ਤੇ ਅਗਲਾ ਫੈਸਲਾ ਸੁਣਾ ਦਿੱਤਾ ਜਾਏਗਾ, ਜਾਂ ਜਿਹੜੇ ਅਜੇ ਕੈਬਨਿਟ ਮਿਨਿਸਟਰ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇ, ਹੁਣ ਤਾਂ ਕਈ ਬੰਦੇ ਕੋਈ ਕਿਸੇ ਪਾਰਟੀ 'ਚ ਕੋਈ ਕਿਸੇ ਪਾਰਟੀ 'ਚ, ਖਿੰਡਰੇ ਪੁੰਡਰੇ ਵੀ ਪਏ ਨੇ ਸਾਰੇ, ਉਹ ਆਪਣੀ ਜ਼ਮੀਰ ਨਾਲ ਹੀ ਚਲੇ ਜਾਣਗੇ ਜਾਂ ਉਹਨਾਂ ਦਾ ਨਾਮ ਵੀ ਨੋਟ ਕਰਕੇ ਦੇਣਾ ਪਏਗਾ ਕਿਸੇ ਨਾ ਕਿਸੇ ਰੂਪ 'ਚ? ਇਹ ਮਾਮਲਾ ਲੰਬਾ ਚੱਲਣ ਦੀ ਉਮੀਦ ਹੈ ਜਾਂ ਜਿਹੜਾ ਫੈਸਲਾ ਇਹਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ ਸਿੱਖ ਮਰਿਆਦਾ ਦੇ ਪੱਖ ਤੋਂ?
ਹਾਲਾਤ ਜਿਹੜੇ ਅੱਜ ਸਾਡੇ ਸਾਹਮਣੇ ਖੜ੍ਹੇ ਨੇ, ਜਿਹਦੇ ਅੰਦਰ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ 'ਤੇ ਤਲਬ ਕੀਤਾ ਜਾਂਦਾ ਹੈ, ਸਪਸ਼ਟੀਕਰਨ ਦੇਣ ਦੇ ਲਈ ਮਜਬੂਰ ਹੋਣਾ ਪੈਂਦਾ ਹੈ, ਅਤੇ ਅੱਜ 23 ਅਗਸਤ ਵਾਲੇ ਦਿਨ ਉਹਨਾਂ ਨੂੰ ਉੱਥੇ ਜਿਹੜਾ ਹੈ ਪੰਜ ਸੇਵਾਦਾਰ ਤਖਤਾਂ ਦੇ ਉਹਨਾਂ ਵੱਲੋਂ ਤਨਖਾਹੀਆ ਐਲਾਨ ਦਿੱਤਾ ਜਾਂਦਾ ਹੈ। ਹੁਣ ਇਹ ਗੱਲ ਹੋਣ ਦੇ ਨਾਲ ਇੱਕ ਤਾਂ ਸੰਸਾਰ ਭਰ ਦੇ ਸਿੱਖ ਨੂੰ ਇਹ ਗੱਲ ਸਮਝ ਆ ਗਈ ਕਿ ਜਿਹੜੀ ਗੱਲ ਅਸੀਂ ਕਰਦੇ ਸੀ ਕਿ ਇਹਨਾਂ ਨੇ ਪੰਥ ਦੇ ਲਈ ਦਾ ਗੁਨਾਹ ਕੀਤਾ ਹੈ, ਪੰਥ ਨਾਲ ਧਰੋਹ ਕਮਾਇਆ ਹੈ, ਅੱਜ ਦੇ ਇਸ ਫੈਸਲੇ ਤੋਂ ਬਾਅਦ ਇਹ ਸਾਬਤ ਹੋ ਗਿਆ ਕਿ ਜੋ ਲੋਕ ਕਹਿੰਦੇ ਸਨ ਉਹ ਸੱਚ ਸੀ, ਪਰ ਜਿਨ੍ਹਾਂ ਦੁਆਰਾ ਸਭ ਕੁਝ ਕੀਤਾ ਜਾ ਰਿਹਾ ਸੀ ਉਹਨਾਂ ਨੇ ਕੇਵਲ ਕੰਨਾਂ ਕੇਸਲ ਮਾਰ ਕੇ ਰੱਖੇ, ਪੰਥ ਦੇ ਰੂਬਰੂ ਹੋਣ ਦੀ ਥਾਂ 'ਤੇ ਕੇਵਲ ਉਹਨਾਂ ਨੇ ਆਪਣੀ ਕੁਰਸੀ ਵਾਲੇ ਪਾਸੇ ਧਿਆਨ ਰੱਖਿਆ। ਜਦੋਂ ਅੱਜ ਸਾਡੇ ਸਾਹਮਣੇ ਇਹ ਹਾਲਾਤ ਉੱਭਰ ਕੇ ਸਾਹਮਣੇ ਆ ਰਹੇ ਨੇ ਕਿ ਕੀ ਇਹ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਗੱਲ ਮੁੱਕ ਗਈ ਹੈ ਫੈਸਲਾ ਆ ਗਿਆ ਹੈ ਜਾਂ ਇਹਦੀ ਅੱਗੇ ਕਾਰਵਾਈ ਸ਼ੁਰੂ ਹੋਏਗੀ? ਕਿਉਂਕਿ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਜਿਹੜੀ ਇਹਨਾਂ ਨਾਲ ਮੰਤਰੀ ਮੰਡਲ ਸੀ, ਜਿਨ੍ਹਾਂ ਨੇ ਨਾਲ ਕੰਮ ਕੀਤਾ, ਉਹਨਾਂ ਨੂੰ ਵੀ ਤਲਬ ਕਰ ਲਿਆ ਗਿਆ ਹੈ ਕਿ ਭਾਈ ਤੁਸੀਂ ਵੀ ਆਓ, ਤੁਸੀਂ ਵੀ ਇਹਨਾਂ ਦੇ ਸਾਥੀ ਰਹੇ ਹੋ, ਆ ਕੇ ਕੌਮ ਨੂੰ ਜਵਾਬ ਦਿਓ ਆਪਣੀ ਲਿਖਤ ਦੇ ਵਿੱਚ ਕਿ ਤੁਸੀਂ ਇਹਨਾਂ ਗੁਨਾਹਾਂ ਦੇ ਵਿੱਚ, ਇਹਨਾਂ ਅਪਰਾਧਾਂ ਦੇ ਵਿੱਚ ਤੁਹਾਡੀ ਜਿਹੜੀ ਭਾਈਵਾਲੀ ਹੈ ਉਹ ਕਿੰਨੀ ਕੁ ਹੈਗੀ ਹੈ, ਤੇ ਉਹਨਾਂ ਨੂੰ ਉੱਥੇ ਜਵਾਬ ਦੇਣਾ ਪਏਗਾ। ਹੁਣ ਮਸਲਾ ਇੱਕੋ ਹੀ ਹੈ, ਇਹਨੂੰ ਅੱਡ ਅੱਡ ਕਰਕੇ ਨਹੀਂ ਦੇਖਿਆ ਜਾ ਸਕਦਾ ਕਿ 15 ਦਿਨਾਂ ਬਾਅਦ ਇਕੱਲਾ ਸੁਖਬੀਰ ਸਿੰਘ ਜਾਏਗਾ ਜਾਂ ਉਹ 'ਤੇ ਕੋਈ ਕਾਰਵਾਈ ਅਗਲੀ ਕਰ ਦਿੱਤੀ ਜਾਏਗੀ ਜਾਂ ਉਹਨੂੰ ਕੋਈ ਸੇਵਾ ਤਨਖਾਹ ਲਾ ਕੇ ਤੇ ਗੱਲ ਨਿਬੇੜ ਦਿੱਤੀ ਜਾਏਗੀ। ਨਹੀਂ, ਇਹ ਗੱਲ ਸ਼ੁਰੂਆਤ ਹੋਈ ਹੈ ਤੇ ਆਪਾਂ ਇਹ ਵੀ ਦੇਖਦੇ ਆ ਰਹੇ ਹਾਂ, ਇਹ ਪਹਿਲਾ ਮੌਕਾ ਹੈ ਜਦੋਂ ਸਿੱਖ ਜਥੇਬੰਦੀਆਂ sri akal takht sahib 'ਤੇ ਜਾ ਕੇ ਆਪਣੀਆਂ ਕੌਮੀ ਭਾਵਨਾਵਾਂ ਦੀ ਤਰਜਮਾਨੀ ਕਰ ਰਹੀਆਂ ਹਨ, ਜਥੇਦਾਰ ਜੀ ਨੂੰ ਮਿਲ ਰਹੀਆਂ ਹਨ, ਲਿਖਤੀ ਤੌਰ 'ਤੇ ਪੱਤਰ ਦੇ ਰਹੀਆਂ ਹਨ ਤੇ ਜਥੇਦਾਰ ਜੀ ਦੇ ਉੱਤੇ ਇਸ ਗੱਲ ਦਾ ਜਥੇਬੰਦੀਆਂ ਦਾ ਪ੍ਰਭਾਵ ਹੈ ਕਿ ਇਹ ਮੁੱਦਾ ਪੰਥ ਦੀ ਕਚਹਿਰੀ ਵਿੱਚ ਜਾ ਕੇ ਮੁੱਕਣਾ ਚਾਹੀਦਾ ਹੈ। ਅਸੀਂ ਅੱਜ ਦੇ ਫੈਸਲੇ ਤੋਂ ਇਹ ਦੇਖ ਰਹੇ ਹਾਂ ਕਿ ਗੱਲ ਦੀ ਸ਼ੁਰੂਆਤ ਹੈ, ਇਹਦਾ ਅਖੀਰ ਜਿਹੜਾ ਹੈ ਇੱਕ ਦੋ ਪੇਸ਼ੀਆਂ ਵਿੱਚ ਨਹੀਂ ਹੋਏਗਾ। ਇਹਦੇ ਵਾਸਤੇ ਲੰਮਾ ਸਮਾਂ ਜਿਹੜਾ ਹੈ ਇਸ ਨੂੰ ਨਜਿੱਠਣ ਦੇ ਲਈ, ਜਿਹੜੇ ਦੋਸ਼ੀ ਹੋਰ ਵੀ ਨੇ ਉਹਨਾਂ ਦੇ ਕੋਲੋਂ ਜਵਾਬ ਲੈਣ ਦੇ ਲਈ ਲੱਗੇਗਾ।
ਤੇ ਜਿਹੜਾ ਇਹਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਇਹ ਜਾਣਗੇ ਸਾਰੇ ਮਿਨਿਸਟਰ ਜਿਵੇਂ ਮੈਂ ਕਿਹਾ ਕਈ ਪਾਰਟੀਆਂ ਚਲੇ ਗਏ, ਮਨਪ੍ਰੀਤ ਬਾਦਲ ਵੀ ਉਦੋਂ 2007 ਤੋਂ ਖਜ਼ਾਨਾ ਮੰਤਰੀ ਸੀ ਲਗਾਤਾਰ, ਬਾਅਦ 'ਚ ਪਾਰਟੀ ਅੱਡ ਹੋਈ ਸੀ, ਅੱਜ ਕੱਲ੍ਹ ਉਹ BJP 'ਚ ਨੇ।
ਜੀ, ਜੀ ਜੀ।
ਕੁਛ ਸੁਧਾਰ ਲਹਿਰ 'ਚ ਚਲੇ ਗਏ ਨੇ, ਅਲੱਗ ਨੇ, ਅੱਜ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਇਹਦੇ 'ਚ ਨਹੀਂ ਹੈ, ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਹੀਂ ਹੈ, ਅਲੱਗ-ਅਲੱਗ ਜਗ੍ਹਾ ਜਿਹੜੇ ਵਿਚਰ ਰਹੇ ਨੇ ਮਾਮਲੇ। ਹੁਣ ਉਹ ਉਹਨਾਂ ਨੂੰ ਐਵੇਂ ਹੀ ਚੜ੍ਹਦਾ ਵੀ ਉਹ ਆਪਣੇ ਆਪ ਹੀ ਆ ਜਾਣ, ਮਤਲਬ ਜੋ ਵੀ ਸੋਚ ਕੇ ਕਿ ਅਸੀਂ ਰਹੇ ਹਾਂ, ਜਾਂ ਕੋਈ ਕਮਿਊਨੀਕੇਸ਼ਨ ਜਾਂ ਕੋਈ ਹੋਰ ਤਰੀਕਾ ਉਹਨਾਂ ਨੂੰ ਵੀ ਦੱਸਣਾ ਪਏਗਾ, ਜਾਂ ਕਿਸੇ ਦੀ ਜ਼ਿੰਮੇਵਾਰੀ ਕਿਹਦੀ ਹੋਏਗੀ?
ਦੇਖੋ, ਗੱਲ ਇਹ ਹੈ ਕਿ ਜਦੋਂ ਅਕਾਲ ਤਖਤ ਤੋਂ ਐਲਾਨ ਹੋ ਗਿਆ ਜਾਂ ਉਹਨਾਂ ਦੇ ਬਾਰੇ ਗੱਲ ਕਰ ਦਿੱਤੀ ਗਈ ਹੈ, ਸਾਡਾ ਇਹ ਮੰਨਣਾ ਹੈ ਕਿ ਉਹਨਾਂ ਸੱਜਣਾਂ ਨੂੰ, ਭਾਵੇਂ ਉਹ ਭਾਜਪਾ ਵਿੱਚ ਨੇ, ਭਾਵੇਂ ਉਹ ਕਾਂਗਰਸ ਵਿੱਚ ਨੇ, ਭਾਵੇਂ ਕੋਈ ਆਪਣੀ ਸਿਆਸੀ ਧਿਰ ਵਿੱਚ ਨੇ, ਉਹਨਾਂ ਨੂੰ ਬਿਨਾਂ ਝਿਜਕ ਬਤੌਰ ਸਿੱਖ ਦੇ ਤੌਰ 'ਤੇ, ਇੱਕ ਨੁਮਾਇੰਦੇ ਦੇ ਤੌਰ 'ਤੇ ਉਹਨਾਂ ਨੂੰ ਆਪਣੀ ਗੱਲ ਕਹਿਣ ਲਈ, ਸਪਸ਼ਟੀਕਰਨ ਦੇਣ ਲਈ ਉੱਥੇ ਜਿਹੜਾ ਹੈ ਉਹ ਜਾਣਾ ਚਾਹੀਦਾ ਹੈ। ਤੇ ਜੋ ਕੁਝ ਉਹਨਾਂ ਨੇ ਮਹਿਸੂਸ ਕਰਦੇ ਨੇ ਕਿ ਸਾਨੂੰ ਵੀ ਨਹੀਂ ਪੁੱਛਿਆ ਗਿਆ, ਸਾਨੂੰ ਵੀ ਪਾਸੇ ਕਰਕੇ ਦੋ ਜਾਂ ਚਾਰ ਬੰਦਿਆਂ ਨੇ ਸਾਰੇ ਫੈਸਲੇ ਆਪਣੀ ਮਨਮਰਜ਼ੀ ਦੇ ਕੀਤੇ ਨੇ, ਉਹ ਗੱਲਾਂ ਉੱਥੇ ਜਾ ਕੇ ਦੋ ਦੂਣੀ ਚਾਰ ਵਾਂਗ ਸਪਸ਼ਟ ਕਰਨੀਆਂ ਚਾਹੀਦੀਆਂ ਨੇ। ਆਪਣਾ ਪੱਖ ਰੱਖਣ ਲੱਗਿਆਂ ਕਿਸੇ ਨੂੰ ਕੋਈ ਝਿਜਕ ਨਹੀਂ ਕਰਨੀ ਵਿਖਾਣੀ ਚਾਹੀਦੀ ਔਰ ਬੜੇ ਖਿੜੇ ਮੱਥੇ ਜਾ ਕੇ ਇਹ ਗੱਲ ਇਸ ਮੌਕੇ ਦੱਸ ਕੇ ਇਹ ਪੰਥ ਦੀ ਸੇਵਾ ਜਾਂ ਵਰਤਮਾਨ ਹਾਲਾਤਾਂ 'ਚ ਕੌਮ ਨੂੰ ਬਾਹਰ ਕੱਢਣ ਲਈ ਆਪਣੀ ਹਿੱਸੇਦਾਰੀ ਪਾਉਣੀ ਚਾਹੀਦੀ।
ਤੇ ਤੁਸੀਂ ਪਹਿਲਾਂ ਇਹਦੇ ਸ਼ਾਮਲ ਵੀ ਰਹੇ, ਖਾਸ ਤੌਰ ਦੇ ਉੱਤੇ ਜਦੋਂ ਸੁਰਜੀਤ ਸਿੰਘ ਬਰਨਾਲਾ ਉਹਨਾਂ ਨੂੰ ਸੱਦਿਆ ਗਿਆ, ਤੇ ਉਦੋਂ ਤੱਕ ਇੰਝ ਲੱਗਦਾ ਸੀਗਾ ਵੀ ਜਿਹੜਾ ਵੀ ਬੰਦਾ ਜਾਂਦਾ ਸੀ, ਚਲੋ ਉਹਨਾਂ ਨੂੰ ਧਾਰਮਿਕ ਸਜ਼ਾ ਲਾ ਦੇ, ਜੋੜੇ ਸਾਫ਼ ਕਰਨ ਦੀ, ਬਰਤਨ ਸਾਫ਼ ਕਰਨ ਦੀ ਜੇ। ਔਰ ਸ਼ਾਇਦ ਇਹ ਪਹਿਲਾਂ ਲੋਕਾਂ ਨੇ ਫੋਟੋਆਂ ਦੇਖੀਆਂ ਸੀ ਇਸ ਲੈਵਲ ਦੀਆਂ ਕਿ ਸੁਰਜੀਤ ਸਿੰਘ ਬਰਨਾਲਾ ਦੇ ਗਲ 'ਚ ਫੱਟੀ ਪਾਈ ਗਈ, ਮੈਂ ਪਾਪੀ ਤੂੰ ਬਖਸ਼ਣਹਾਰ ਲਿਖਿਆ ਹੋਇਆ, ਉਹ ਅਜੇ ਵੀ ਲੋਕਾਂ ਦੇ ਚੇਤਿਆਂ ਦੇ ਵਿੱਚ ਉਹ ਗੱਲ ਹੈ। ਤੇ ਇਹਦਾ ਮਤਲਬ ਇਹ ਤੋਂ ਪਹਿਲਾਂ ਜੇ ਨਹੀਂ ਸੀ, ਜੇ ਉਹ ਨਵੀਂ ਗੱਲ ਆ ਗਈ ਇੱਕ ਨਵੀਂ ਗੱਲ ਦੇ ਤੌਰ 'ਤੇ, ਪਹਿਲਾਂ ਤਾਂ ਉਹ ਸਿੰਘ ਸਾਹਿਬਾਨ ਨੇ ਸੋਚਿਆ, ਕਿਉਂਕਿ ਜਦੋਂ ਹਿਸਟਰੀ 'ਚ ਐ ਨਾ ਵਾਪਰਿਆ ਹੋਵੇ, ਕੋਈ ਨਵੀਂ ਕੁਛ ਕਰਨਾ ਹੋਵੇ, ਉਹਨੂੰ ਕਿਵੇਂ ਕੀਤਾ ਗਿਆ?
ਦੇਖੋ, ਜਿਹੜੇ ਹਾਲਾਤ ਹੁੰਦੇ ਨੇ, ਹਾਲਾਤ ਸਾਨੂੰ ਨਿਰਣੇ ਲੈਣ ਵਿੱਚ ਬਹੁਤ ਮਦਦ ਕਰਦੇ ਨੇ। ਉਸ ਸਮੇਂ ਵੀ ਅਸੀਂ ਜੋ ਸਾਡੇ ਸਾਹਮਣੇ ਹਾਲਾਤ ਸਨ, ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਜੀ ਤੇ ਦਾਸ ਵੀ ਸੀ, ਬਾਕੀ ਸੇਵਾਦਾਰ ਜਿਹੜੇ ਅਸੀਂ ਸੀ, ਸਾਡੇ ਦਿਲ ਦਿਮਾਗ 'ਚ ਆ ਰਿਹਾ ਸੀ ਕਿ ਹਾਲਾਤ ਕੌਮ ਦੇ ਬਹੁਤ ਅਜੀਬੋ ਗਰੀਬ ਹੋ ਚੁੱਕੇ ਹੋਏ ਨੇ। ਕੌਮ ਇਹਨਾਂ ਨੂੰ ਲੜਦਿਆਂ ਭਿੜਦਿਆਂ, ਕੌਮ ਦਾ ਸਿਰ ਨੀਵਾਂ ਕਰਾਉਂਦਿਆਂ ਨਹੀਂ ਵੇਖ ਸਕਦੀ। ਤੇ ਜਦੋਂ ਇਹਨਾਂ ਨੇ ਆਪਣੇ ਆਪੇ ਨੂੰ ਸੱਤਾ ਦੇ ਪਿੱਛੇ ਲੱਗ ਕੇ ਇੱਥੋਂ ਤੱਕ ਕੌਮ ਦੇ ਅੰਦਰ ਆਪਣੇ ਹੰਕਾਰ ਦਾ ਪ੍ਰਗਟਾਵਾ ਕੀਤਾ, ਤੇ ਹੁਣ ਨਿਰਣਾ ਕਰਨ ਲੱਗਿਆਂ ਸਾਨੂੰ ਕਿਤੇ ਨਾ ਕਿਤੇ ਉਸ ਪਾਸੇ ਨੂੰ ਵਧਣਾ ਚਾਹੀਦਾ ਜੋ ਸਾਡੇ ਇਤਿਹਾਸ ਦਾ ਇੱਕ ਹਿੱਸਾ ਹੈ। ਅਸੀਂ ਉਹ ਪ੍ਰੇਰਨਾ ਜਿਹੜੀ ਲਈ ਸੀ ਉਸ ਸਮੇਂ ਇਹਨਾਂ ਨੂੰ ਥੰਮਲੇ ਨਾਲ ਬੰਨ੍ਹਣ ਲਈ ਜਾਂ ਗਲ ਵਿੱਚ ਤਖਤੀ ਪਾਉਣ ਦੇ ਲਈ, ਉਹ ਅਸੀਂ ਅਕਾਲੀ ਫੂਲਾ ਸਿੰਘ ਦੀ ਜੋ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ 'ਚ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਉਹਨਾਂ ਨੂੰ ਜਦੋਂ ਤਲਬ ਕੀਤਾ ਗਿਆ ਤੇ ਉਸ ਸਮੇਂ ਉਸੇ ਦੋ ਗੱਲਾਂ ਕੀਤੀਆਂ ਗਈਆਂ ਸਨ ਕਿ ਇਹਨਾਂ ਨੂੰ ਇਮਲੀ ਦੇ ਦਰਖਤ ਨਾਲ ਬੰਨ੍ਹਿਆ ਜਾਵੇ ਤੇ ਕੋਟੜਿਆਂ ਦੀ ਸਜ਼ਾ ਦਿੱਤੀ ਜਾਏ। ਭਾਵੇਂ ਕਿ ਇਤਿਹਾਸ ਇਹ ਕਹਿੰਦਾ ਕਿ ਐਸਾ ਨਹੀਂ ਸੀ ਕੀਤਾ ਗਿਆ, ਪਰ ਉਹ ਸਿੰਬੋਲਿਕ ਤੌਰ 'ਤੇ ਜਿਹੜਾ ਸੀ ਇਤਿਹਾਸ ਦਾ ਅੱਜ ਹਿੱਸਾ ਸੀ। ਤੇ ਉਸ ਸਮੇਂ ਅਸੀਂ ਇਸ ਗੱਲ ਨੂੰ ਅੱਗੇ ਰੱਖ ਕੇ ਜਿਹੜਾ ਫੈਸਲਾ ਕੀਤਾ ਸੀ ਔਰ ਉਹਦਾ ਜਦੋਂ ਪ੍ਰਗਟਾਵਾ ਕੀਤਾ ਤੇ ਅਸੀਂ ਮੰਨਦੇ ਹਾਂ ਕਿ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਸਨ ਉਹ ਫੈਸਲੇ ਦੇ ਪ੍ਰਤੀ ਜਿਹੜੀਆਂ ਸਨ ਉਹ ਸੰਤੁਸ਼ਟ ਸਨ। ਉਹਨਾਂ 'ਚ ਕੋਈ ਕਿਸੇ ਪ੍ਰਕਾਰ ਦਾ ਕਿੰਤੂ ਪਰੰਤੂ ਨਹੀਂ ਸੀ ਕਿ ਦੇਖੋ ਜੀ ਇਹਨਾਂ ਦੇ ਉਤੋਂ ਜਿਵੇਂ ਪਹਿਲਾਂ ਕਰਦੇ ਸੀ ਉਸ ਤਰ੍ਹਾਂ ਹੀ ਕਰ ਦਿੱਤਾ ਸੀ। ਲੋਕਾਂ ਵਾਸਤੇ ਵੀ ਜਾਪਦਾ ਸਿੱਖਿਆ ਇਹ ਕਿਵੇਂ ਕਿੱਥੋਂ ਆਇਆ, ਕਿਵੇਂ ਨਿਰਣਾ ਲੈ ਲਿਆ, ਤਾਂ ਤੇ ਕਦੀ ਹੋਇਆ ਨਹੀਂ ਹੈ। ਇਹ ਗੱਲਾਂ ਵੀ ਉਸ ਸਮੇਂ, ਕਿਉਂਕਿ ਭਾਵੇਂ ਸਾਡੇ ਕੋਲ ਅਖਬਾਰੀ ਮੀਡੀਆ ਉਸ ਸਮੇਂ ਕੰਮ ਕਰਦਾ ਸੀ, ਪਰ ਇਹ ਗੱਲਾਂ ਸਾਨੂੰ ਤੁਰਦਿਆਂ ਫਿਰਦਿਆਂ ਵੀ ਬੜੀਆਂ ਸੰਤੁਸ਼ਟੀਜਨਕ ਦਿਖਾਈ ਦਿੱਤੀਆਂ।
ਤੇ ਜਿਹੜਾ ਹੁਣ ਜਿਵੇਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਨਾਰਮਲੀ ਕਿਹਾ ਜਾਂਦਾ ਕਿ ਜੇ ਅਕਾਲ ਤਖਤ 'ਤੇ ਪੇਸ਼ ਹੋਣਾ ਹੈ ਤਾਂ ਉਹ ਨਿਮਾਣਾ ਸਿੱਖ ਹੋ ਕੇ, ਅੱਜ ਵੀ ਜਥੇਦਾਰ ਸਾਹਿਬਾਨ ਨੇ ਇਹੀ ਕਿਹਾ ਕਿ ਗਲਤੀ ਉਹ ਗੁਨਾਹ ਮੰਨ ਕੇ। ਉਦੋਂ ਵੀ ਲੋਕ ਇੱਕ ਗੱਲ ਤਾਂ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਰਾਜਾ ਹੁੰਦੇ ਹੀ ਪੇਸ਼ ਹੋਏ ਸੀਗੇ, ਕੋਈ ਰਾਜ ਤਖਤ ਤੋਂ ਇੱਧਰ ਉੱਧਰ ਨਹੀਂ ਹੋਏ, ਕਿ ਦਲੀਲ ਦਿੱਤੀ ਜਾਂਦੀ ਹੈ। ਪਰ ਅੱਜ ਹੁਣ ਸਥਿਤੀ ਕੋਈ ਬਦਲ ਨਹੀਂ ਗਈ ਕਿ ਜਦੋਂ ਤਨਖਾਹਦਾਰ ਐਲਾਨ ਦਿੱਤਾ ਗਿਆ ਤਾਂ ਸਮਝ ਲਓ ਜਿਵੇਂ ਇਹਨੂੰ ਆਪਾਂ ਜੇ ਦੁਨਿਆਵੀ ਢੰਗ ਨਾਲ ਸਮਝਣਾ ਹੋਵੇ ਲੋਕਾਂ ਨੇ, ਜਿਵੇਂ ਕਹਿੰਦੇ ਨੇ ਕਿਸੇ ਅਦਾਲਤ 'ਚ ਕਿਸੇ ਖਿਲਾਫ ਚਾਰਜਜ ਫਰੇਮ ਹੋ ਗਏ ਹੁੰਦੇ ਨੇ ਕਿ ਦੋਸ਼ ਲੱਗ ਚੁੱਕਿਆ, ਹੁਣ ਤਾਂ ਅੱਗੇ ਮੁਕੱਦਮਾ ਚੱਲਣਾ ਹੈ।
ਬਿਲਕੁਲ।
ਤੇ ਉਦੋਂ ਪ੍ਰਧਾਨਗੀ ਦਾ ਜਿਹੜਾ ਇੱਕ ਤਰੀਕਾ ਸੁਖਬੀਰ ਸਿੰਘ ਬਾਦਲ ਨੇ ਅਪਣਾਇਆ ਕਿ ਭੂੰਦੜ ਸਾਹਿਬ ਨੂੰ ਵਰਕਿੰਗ ਪ੍ਰਧਾਨ ਬਣਾਤਾ, ਪ੍ਰਧਾਨ ਉਹ ਹਜੇ ਬਣੇ ਹੋਏ ਨੇ। ਇਹ ਜਿਹੜਾ ਬਹੁਤ ਲੋਕਾਂ ਦੀ ਮੰਗ ਇਹ ਹੈ ਕਿ ਪ੍ਰਧਾਨਗੀ ਛੱਡ ਕੇ ਜਾਣਗੇ ਤਾਂ ਮੰਨਿਆ ਜਾਊਗਾ, ਜਾਂ ਕੋਈ ਫਰਕ ਨਹੀਂ ਪੈਂਦਾ, ਇਹ ਕਿਸ ਤਰੀਕੇ ਨਾਲ ਦੇਖਿਆ ਜਾਣਾ ਚਾਹੀਦਾ?
ਦੇਖੋ, ਇਹ ਤੇ ਵੱਡੀ ਗੱਲ ਸਭ ਤੋਂ ਇਹ ਹੈ ਕਿ ਜਦੋਂ ਆਗੂ ਉੱਤੇ ਕੌਮ ਨਾਰਾਜ਼ ਹੋ ਜਾਏ ਜਾਂ ਕੌਮ ਸਮਾਜ ਨਕਾਰਨਾ ਸ਼ੁਰੂ ਕਰ ਦੇਵੇ, ਸਿਆਣਾ ਆਗੂ ਤੇ ਉਹ ਹੁੰਦਾ ਹੈ ਕਿ ਆਪਣੀ ਕੌਮ ਦੀਆਂ ਆਪਣੇ ਪ੍ਰਤੀ ਜੋ ਉਹਨਾਂ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਪੜ੍ਹਨ ਤੋਂ ਬਾਅਦ ਇਹ ਆਪ ਨਿਰਣਾ ਲੈਂਦਾ ਕਿ ਮੈਂ ਇਸ ਪਦਵੀ ਦੇ ਕਾਬਿਲ ਨਹੀਂ ਹੈ, ਲੋਕੀ ਮੇਰੀ ਪ੍ਰਧਾਨਗੀ ਦੇ ਹੁੰਦਿਆਂ ਸਾਨੂੰ ਪ੍ਰਵਾਨ ਨਹੀਂ ਕਰ ਰਹੇ, ਆਪ ਪਾਸੇ ਹੋ ਜਾਂਦਾ। ਉਸ ਤੋਂ ਬਾਅਦ ਦੂਜਾ ਕਦਮ ਆਉਂਦਾ ਜਦੋਂ ਤੁਸੀਂ ਝੁੰਦਾ ਕਮੇਟੀ ਦੀ ਗੱਲ ਕਰਦੇ ਹੋ, ਉਦੋਂ ਵੀ ਇਹ ਗੱਲ ਸਾਹਮਣੇ ਉੱਭਰ ਕੇ ਸਾਹਮਣੇ ਆਉਂਦੀ। ਤੀਜਾ ਕਦਮ ਆ ਗਿਆ ਇਹਨਾਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਸਾਹਮਣੇ ਆ ਗਿਆ ਕਿ ਇਹਨਾਂ ਦੇ ਆਪਣੇ ਸਾਥੀ ਅੱਡ ਹੋ ਕੇ ਇਹਨਾਂ ਕੋਲ ਅਸਤੀਫੇ ਦੀ ਮੰਗ ਕਰ ਰਹੇ ਸਨ, ਜਿਨ੍ਹਾਂ ਨੇ ਜਾ ਕੇ ਉੱਥੇ ਕਬੂਲਨਾਮਾ ਦਿੱਤਾ। ਹੁਣ ਜਿਹੜੀ ਗੱਲ ਤੁਸੀਂ ਅੱਜ ਗੱਲ ਕਰ ਰਹੇ ਹੋ ਜਾਂ ਕੱਲ੍ਹ ਚਰਚਾ ਦਾ ਹਿੱਸਾ ਬਣਿਆ ਕਿ ਇਹਨਾਂ ਨੇ ਕਾਰਜਕਾਰੀ ਪ੍ਰਧਾਨ ਦੇ ਤੌਰ 'ਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ। ਇਹ ਗੱਲ ਅਸੀਂ ਮੰਨਦੇ ਹਾਂ ਕਿ ਇਹ ਤਾਂ ਨਹੀਂ ਸੀ ਕਰਨੀ ਚਾਹੀਦੀ। ਇਹਨਾਂ ਨੂੰ ਆਪਣਾ ਪਦ ਛੱਡ ਕੇ ਇਹ ਕਹਿਣਾ ਚਾਹੀਦਾ ਸੀ, ਮੈਂ ਇਹ ਪਦ ਕਿਉਂਕਿ ਮੇਰੇ ਉੱਤੇ ਦੋਸ਼ ਆਇਦ ਹੋ ਰਹੇ ਨੇ, ਮੈਂ ਆਪਣੀ ਸਾਰੀਆਂ ਪਿਛਲੀਆਂ ਭੁੱਲਾਂ ਝੋਲੀ 'ਚ ਪਵਾ ਚੁੱਕਾ ਹੋਇਆ, ਇਸ ਕਰਕੇ ਜਦੋਂ ਤੱਕ ਉਹਨਾਂ ਦਾ ਨਿਰਣਾ ਨਹੀਂ ਹੁੰਦਾ, ਮੈਂ ਇਸ ਪਦਵੀ ਦੇ ਉੱਤੇ ਆਪਣੇ ਆਪ ਨੂੰ ਯੋਗ ਨਹੀਂ ਮੰਨਦਾ ਕਿ ਮੇਰੇ ਬਾਰੇ ਜਦੋਂ ਫੈਸਲਾ ਜੋ ਹੋਏਗਾ ਜਾਂ ਕੌਮ ਦੁਬਾਰਾ ਮੇਰੇ ਪ੍ਰਤੀ ਵਿਸ਼ਵਾਸ ਪ੍ਰਗਟ ਕਰੇਗੀ ਤੇ ਮੈਂ ਸੇਵਾ ਉੱਤੇ ਆਵਾਂਗਾ। ਇਹਨਾਂ ਨੂੰ ਆਪਣੇ ਆਪ ਛੱਡ ਕੇ ਜਾਣਾ ਚਾਹੀਦਾ ਸੀ, ਕਿਸੇ ਨੂੰ ਕਹਿਣ ਦੀ ਘੋਣ ਹੀ ਨਹੀਂ ਚਾਹੀਦਾ। ਜੇ ਨਿਮਾਣਾ ਸਿੱਖ ਹੈ ਤਾਂ ਫਿਰ ਨਿਮਾਣਾ ਸਿੱਖ ਤੇ ਮਾਣ ਤਿਆਗ ਕੇ ਹੀ ਨਿਮਾਣਾ ਬਣਦਾ। ਅਤੇ ਜੇ ਉਸ ਨੂੰ ਜੱਫਾ ਪਾਈ ਰੱਖਣਾ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਕਾਰਜਕਾਰੀ ਬਣਾ ਦੇਣਾ, ਅਤੇ ਕਾਰਜਕਾਰੀ ਜਿੱਦਾਂ ਆਪਣਾ ਅਰਥ ਸਾਰੇ ਜਾਣਦੇ ਹਾਂ ਕਿ ਉਹਦੇ ਹੱਥ ਕੁਝ ਨਹੀਂ ਹੁੰਦਾ, ਉਹ ਸਾਰੀ ਚਾਬੀ ਜਿਹੜੀ ਹੈ ਉਹ ਮਗਰਲੇ ਪਾਸੇ ਬੈਠੀ ਬੰਦੇ ਕੋਲ, ਅਸਲੀ ਜਿਹੜਾ ਪ੍ਰਧਾਨ ਹੈ ਉਹਦੇ ਕੋਲ ਰਹਿੰਦੀ ਹੈ। ਅਤੇ ਇਸ ਕਰਕੇ ਇਹ ਗੱਲ ਨੂੰ ਬਹੁਤਾ ਜ਼ਿਆਦਾ ਮਹੱਤਵ ਨਹੀਂ ਦਿੱਤਾ ਜਾ ਸਕਦਾ। ਅਤੇ ਇਹਨਾਂ ਨੂੰ ਨੈਤਿਕਤਾ ਦੇ ਅਧਿਕਾਰ 'ਤੇ ਅੱਜ ਹੀ ਘੱਟੋ ਘੱਟ ਜਦੋਂ ਤਨਖਾਹੀਆ ਐਲਾਨ ਦਿੱਤਾ ਗਿਆ ਨਾ, ਇਹਨਾਂ ਅੱਜ ਆਪਣੀ ਪਦਵੀ ਨੂੰ ਬਿਲਕੁਲ ਇਸ ਗੱਲ ਨੂੰ ਸਵੀਕਾਰ ਕਰਦੇ ਹਾਂ ਕਿ ਮੈਨੂੰ ਤਾਂ ਹੁਣ ਦੋਸ਼ੀ ਮੰਨ ਲਿਆ ਗਿਆ, ਮੇਰੇ 'ਤੇ ਦੋਸ਼ ਆਇਦ ਹੋ ਗਏ ਨੇ ਅਤੇ ਹੁਣ ਮੈਂ ਆਪਣੀ ਇਸ ਪਦਵੀ ਦੇ ਬਿਲਕੁਲ ਕਾਬਿਲ ਨਹੀਂ ਹਾਂ ਅਤੇ ਮੇਰਾ ਅੱਜ ਪਹਿਲਾ ਇਲੈਕਸ਼ਨ ਜਾਂ ਸਤਿਕਾਰ ਵਿੱਚ ਹੈ ਕਿ ਮੈਂ ਆਪਣੀ ਪਦਵੀ ਛੱਡ ਰਿਹਾ।
ਲੋਕਾਂ ਦੇ ਅੰਦਰ ਅਜੇ ਵੀ ਇੱਕ ਖਦਸ਼ਾ ਹੈ, ਉਹ ਖਦਸ਼ਾ ਇਹੋ ਜਿਹਾ ਹੈ ਕਿ ਕੱਲ੍ਹ ਇੱਕ ਦਿਨ ਪਹਿਲਾਂ 30 ਤਰੀਕ ਨੂੰ ਸਿੰਘ ਸਾਹਿਬਾਨ ਦੀ ਮੀਟਿੰਗ ਹੋਣੀ ਹੈ, ਇੱਕ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਕੀ ਪਤਾ ਲੱਗ ਗਿਆ ਸੀ ਕੋਈ ਇਹੋ ਜਿਹਾ ਫੈਸਲਾ ਆਊਗਾ, ਆਪਾਂ ਵਰਕਿੰਗ ਪ੍ਰਧਾਨ ਬਣਾ ਦਿੰਦੇ ਹਾਂ, ਨਹੀਂ ਤਾਂ ਉਹ ਬਹੁਤ ਪਹਿਲਾਂ ਬਣਾ ਦਿੰਦੇ। ਉਹਨਾਂ ਨੂੰ ਲੱਗਦਾ ਕਿ ਕੁਝ ਚੀਜ਼ਾਂ ਉਹਨਾਂ ਨੂੰ ਸ਼ਾਇਦ ਪਹਿਲਾਂ ਪਤਾ ਹੋਣਗੀਆਂ, ਕੀ ਹੋਏਗਾ, ਕੀ ਤਰੀਕਾ ਜਿਹੜਾ ਹੋਏਗਾ, ਤਾਂ ਅਗਲੀ ਵੀ ਫਿਊਚਰ ਦੇ ਵਿੱਚ ਸ਼ਾਇਦ ਉਹ ਸੋਚਦੇ ਹੋਣ ਕਿ ਐਵੇਂ ਚੱਲ ਜੂਗਾ ਜੀ ਕੰਮ ਹੁਣ ਤੋਂ।
ਤੋ ਜੋ ਅਸੀਂ ਮਹਿਸੂਸ ਕਰਦੇ ਹਾਂ ਜੀ, ਪਤਾ ਲੱਗਣ ਨੂੰ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਤੰਤਰ, ਅਕਾਲ ਤਖਤ ਦੇ ਚਿਗਰ ਦੇ ਵਿੱਚ ਹੈ। ਜਥੇਦਾਰ ਸਾਹਿਬ ਉਸੇ ਪ੍ਰਬੰਧ ਦੇ ਥੱਲੇ ਆਪਣੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ। ਉੱਥੋਂ ਕਨਸੋਵਾਂ ਸੱਜੇ ਖੱਬੇ ਦੀਆਂ ਕਿਤੇ ਨਾ ਕਿਤੇ ਅੱਗੇ ਚੱਲ ਕੇ ਇਹਨਾਂ ਕੋਲ ਪਹੁੰਚਦੀ ਰਹਿੰਦੀਆਂ ਨੇ ਤੇ ਇਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਇੰਨਾ ਕੁ ਕਦਮ ਚੁੱਕਣ ਨਾਲ ਮੇਰੀ ਜਿਹੜੀ ਬੰਦ ਖਲਾਸੀ ਜਿਹੜੀ ਹੈ ਹੋ ਸਕਦੀ ਹੈ ਤੇ ਮੇਰੀ ਇੰਨੇ ਨਾਲ ਸੰਤੁਸ਼ਟੀ ਹੋ ਜਾਏਗੀ। ਤੇ ਇਹ ਉਹਨਾਂ ਨੂੰ ਜੋ ਕੁਝ ਉਹਨਾਂ ਜੱਜਮੈਂਟ ਕੀਤਾ, ਜੋ ਮਹਿਸੂਸ ਕੀਤਾ, ਅਸੀਂ ਮੰਨਦੇ ਗਲਤ ਕੀਤਾ। ਉਹਨਾਂ ਨੂੰ ਕਿਸੇ ਦੀ ਸੁਣ ਸੁਣਾਈ ਤੇ ਗੱਲ ਤੇ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਅੱਗੇ ਕੀ ਹੋਣਾ ਹੈ, ਸ਼ਾਇਦ ਅੱਜ ਦੀ ਤਰੀਕ ਅੰਦਰ ਕੋਈ ਤਖਤ ਦਾ ਜਥੇਦਾਰ ਵੀ ਨਹੀਂ ਦੱਸ ਸਕਦਾ, ਕਿਉਂਕਿ ਲੋਕ ਮੰਗ, ਪੰਥਕ ਮੰਗ ਜਿਹੜੀ ਬਦਲ ਚੁੱਕੀ ਹੋਈ ਹੈ। ਇਹ ਪਹਿਲੀ ਵਾਰ ਹੈ ਕਿ ਜਦੋਂ ਕੌਮ ਦਾ ਸਿੱਧਾ ਤਖਤ ਉੱਤੇ ਪ੍ਰਭਾਵ ਪੈ ਰਿਹਾ, ਜਥੇਦਾਰ ਨੂੰ ਜਥੇਬੰਦੀਆਂ ਮਿਲ ਮਿਲ ਕੇ ਆ ਰਹੀਆਂ, ਲਿਖਤੀ ਤੌਰ 'ਤੇ ਦੇ ਕੇ ਆ ਰਹੀਆਂ ਨੇ। ਕੌਮੀ ਭਾਵਨਾਵਾਂ ਦਾ ਪ੍ਰਗਟਾਵਾ ਸੋਸ਼ਲ ਮੀਡੀਆ ਉੱਤੇ ਵੀ ਹੋ ਚੁੱਕਾ ਹੈ, ਅਖਬਾਰਾਂ 'ਚ ਲਿਖ ਕੇ ਵੀ ਹੋ ਚੁੱਕਾ ਹੈ। ਤੇ ਇਸ ਕਾਰਨ ਕਰਕੇ ਇਹ ਇੰਨਾ ਸੌਖਾ ਜਿਹਾ ਕੰਮ ਨਹੀਂ ਹੈ ਕਿ ਗੱਲ ਜਿਹੜੀ ਹੈ ਕਿ ਲੇਪਾ ਪੋਚੀ ਹੋ ਜਾਏਗੀ ਤੇ ਅੱਜ ਦੇ ਇੰਨਾ ਕੰਮ ਕਰ ਲਓ, ਕੱਲ੍ਹ ਨੂੰ ਪ੍ਰਧਾਨ ਤੇ ਫਿਰ ਮੈਂ ਦਾ ਮੈਂ ਹੀ ਰਹਿਣਾ। ਇਹ ਤਰ੍ਹਾਂ ਦਾ ਸੋਚਣਾ ਮੈਨੂੰ ਸਮਝਦਾ ਕਿ ਇਹ ਗਲਤ ਸੋਚ ਹੈ। ਜੇ ਸੋਚ ਕਿਤੇ ਲੈ ਕੇ ਭੁਲੇਖਾ ਅੰਦਰ ਹੈ ਤੇ ਕੌਮ ਇਸ ਭੁਲੇਖੇ ਨੂੰ ਬਰਦਾਸ਼ਤ ਨਹੀਂ ਕਰ ਸਕਦੀ।
ਇਹਦੇ 'ਚ ਇੱਕ ਗੱਲ ਹੋਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਜਥੇਬੰਦੀ ਹੈ, ਪੰਥ ਦੀ ਰਹੀ ਹੈ ਜਾਂ ਹੁਣ ਤੱਕ ਕਹਿੰਦੇ ਨੇ ਉਹ ਪਾਸਾ ਵੱਟ ਗਏ, ਉਹ ਅਲੱਗ ਚੀਜ਼ਾਂ ਨੇ, ਪਰ ਹੈ। ਦੂਜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਤੀਸਰੀ ਸੰਸਥਾ ਜਥੇਦਾਰ ਸਾਹਿਬਾਨ ਅਕਾਲ ਤਖਤ ਹੈ, ਜਿਹਦੇ ਤੇ ਜਥੇਦਾਰ ਸਾਹਿਬਾਨ ਬਹਿੰਦੇ ਨੇ। ਹੁਣ ਜਿਹੜੀਆਂ ਇਹ ਇਲਜ਼ਾਮ ਨੇ ਸਾਰੇ, ਇਹ ਇਲਜ਼ਾਮ ਇਕੱਲੇ ਅਕਾਲੀ ਦਲ ਜਾਂ ਸਰਕਾਰ ਤੇ ਤਾਂ ਨਹੀਂ ਹੈ। ਸਰਕਾਰ ਨੇ ਘਰ ਬੁਲਾਏ ਜਥੇਦਾਰ ਸਾਹਿਬਾਨ ਨੂੰ, ਕਿਹਾ ਮਾਫੀ ਦੇ ਦਿਓ ਰਾਮ ਰਹੀਮ ਨੂੰ, ਮਾਫੀ ਦੇ ਦਿੱਤੀ ਗਈ। ਹੁਣ ਉਹ ਸਰਵਉੱਚ ਅਦਾਲਤ ਹੈ, ਕੋਈ ਵੀ ਕਹੇ ਤਾਂ ਕੋਈ ਵੀ ਸਕਦਾ ਕਿਸੇ ਨੂੰ ਜੀ ਤੁਹਾਨੂੰ ਆਹ ਕਰ ਦਿਓ ਜੀ, ਕਰਨਾ ਤਾਂ ਆਫਟਰ ਆਲ ਉਹਨਾਂ ਨੇ ਹੈ ਨਾ।
ਜੀ ਜੀ
ਜੇ ਗਿਆਨੀ ਗੁਰਬਚਨ ਸਿੰਘ ਹੋਣੀ, ਗਿਆਨੀ ਗੁਰਮੁਖ ਸਿੰਘ ਹੋਣੀ ਤਾਂ ਅੱਜ ਵੀ ਸੇਵਾ 'ਚ ਨੇ, ਉਹਨਾਂ ਨੂੰ ਬੁਲਾਏ ਬਿਨਾਂ, ਉਹਨਾਂ ਦੀ ਜਵਾਬ ਤਲਬੀ ਤੋਂ ਬਿਨਾਂ ਕੱਲੀ ਪੋਲੀਟੀਕਲ ਸਾਈਡ ਫੈਸਲਾ ਹੋ ਜਾਏਗਾ ਤਾਂ ਇਹ ਸੰਤੁਲਿਤ ਫੈਸਲਾ ਹੁੰਦਾ
ਨਹੀਂ ਹੋਣਾ ਵੀ ਨਹੀਂ ਜੀ। ਅਸੀਂ ਕੱਲ੍ਹ ਵੀ ਗਏ ਉੱਥੇ, ਸਾਡੀ ਮੰਗ ਵਿੱਚ ਇਹ ਮੰਗ ਸ਼ਾਮਲ ਹੈ। ਅਸੀਂ ਜਦੋਂ ਜਥੇਦਾਰ ਜੀ ਨੇ ਚਰਚਾ ਕੀਤੀ ਹੈ ਤੇ ਸਾਡਾ ਪਹਿਲਾ ਨੁਕਤਾ ਹੀ ਇਹ ਸੀ ਕਿ ਜਥੇਦਾਰ ਜੀ, ਜਿਨ੍ਹਾਂ ਰਾਹੀਂ ਗੁਨਾਹ ਹੋਇਆ, ਜਿਨ੍ਹਾਂ ਨੇ ਕਰਵਾਇਆ, ਸਾਰੇ ਬਰਾਬਰ ਦੇ ਦੋਸ਼ੀ ਨੇ ਤੇ ਬਿਨਾਂ ਉਹਨਾਂ ਨੂੰ ਪੰਥ ਦੀ ਕਚਹਿਰੀ 'ਚ ਬੁਲਾਇਆ ਇਹ ਨਿਰਣਾ ਨਹੀਂ ਹੋਣਾ ਚਾਹੀਦਾ। ਚਾਹੇ ਉਹ ਗੁਰਬਚਨ ਸਿੰਘ ਜੀ ਨੇ, ਚਾਹੇ ਉਹ ਗੁਰਮੁਖ ਸਿੰਘ ਨੇ, ਚਾਹੇ ਇਕਬਾਲ ਸਿੰਘ ਹੈ, ਚਾਹੇ ਦੂਜੇ ਦੋ ਸਾਥੀ ਜਿਹੜੇ ਨੇ ਉਹ ਨੇ, ਇਹ ਸਾਰਿਆਂ ਨੂੰ ਜਦੋਂ ਤੱਕ ਕੌਮ ਦੇ ਅਦਾਲਤ ਵਿੱਚ ਕਚਹਿਰੀ ਵਿੱਚ ਖੜ੍ਹਿਆਂ ਕਰਕੇ ਜਵਾਬਦੇਹੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਕੋਈ ਫੈਸਲਾ ਕੀਤਾ ਗਿਆ ਕੌਮ ਨੂੰ ਪ੍ਰਵਾਨ ਨਹੀਂ ਹੋਏਗਾ, ਕੌਮ ਨੂੰ ਮਾਨਤਾ ਨਹੀਂ ਦੇਵੇਗੀ।
ਇੱਕ ਹੋਰ ਸਵਾਲ ਕਿ ਉਦੋਂ deputy chief minister Sukhbir Singh Badal ਸੀ, ਪਰ ਚੀਫ ਮਿਨਿਸਟਰ ਤਾਂ ਪ੍ਰਕਾਸ਼ ਸਿੰਘ ਬਾਦਲ ਸੀ।
ਉਹ ਪੰਥ ਰਤਨ ਫਖਰੇ ਕੌਮ ਵੀ ਨੇ। ਠੀਕ ਹੈ, ਉਹ ਦੁਨੀਆ 'ਚ ਨਹੀਂ ਰਹੇ, ਚਲੇ ਗਏ, ਪਰ ਉਹ ਟਾਈਮ ਤਾਂ ਉਹਨਾਂ ਦਾ ਹੈ ਕਿ ਉਹਨਾਂ ਦਾ ਨਾਮ ਜਾਂ ਉਹਨਾਂ ਦੇ ਇਨਾਮ ਕਨਾਮ ਮਾਨ ਸਨਮਾਨ ਜੋ ਸਾਰੇ ਮਿਲੇ ਹੋਏ ਨੇ, ਜਦੋਂ ਇਹ ਸਾਰੇ 'ਚ ਇੱਕ ਪੂਰੀ ਕੈਬਨਿਟ ਦੋਸ਼ੀ ਮੰਨ ਲਈ ਗਈ ਹੈ, ਦਾਗੀ ਮੰਨ ਲਈ ਗਈ ਹੈ, ਤਾਂ ਕੈਬਨਿਟ ਦਾ ਸਭ ਤੋਂ ਸੁਪਰੀਮ ਵਿਅਕਤੀ ਦੇ ਨਾਲ ਵੀ ਤਾਂ ਨਾਮ ਕੁਛ ਜੁੜੂਗਾ ਹੀ, ਕੁਛ ਚੀਜ਼ਾਂ ਆਉਣਗੀਆਂ। ਕਿ ਇਹ ਸੰਭਾਵਨਾਵਾਂ ਨੇ ਕਿ ਫਖਰੇ ਕੌਮ ਤੇ ਪੰਥ ਰਤਨ ਵੀ ਵਿਡਰਾ ਹੋ ਸਕਦਾ, ਜਿਵੇਂ 100 ਸਾਲ ਬਾਅਦ ਜੇ ਗਿਆਨੀ ਗੁਰਮੁਖ ਸਿੰਘ ਉਹਨਾਂ ਦੇ ਮਾਮਲੇ ਨੇ, ਜਿਹੜੇ ਉਦੋਂ ਦੇ ਮਾਮਲੇ ਸੀ ਕਿ ਉਦੋਂ ਛੇਕਿਆ ਗਿਆ, ਗਲਤ ਸੀ, ਵਿਡਰਾ ਕਰ ਲੈਂਦਾ ਪੰਥ ਉਹ ਸਾਰੇ ਮਾਮਲੇ ਨੂੰ, ਉਹ ਵੀ ਮਤਲਬ ਉਹਦੇ ਤੋਂ ਬਾਅਦ ਹੀ ਹੈ, ਤਾਂ ਇਸ ਮਾਮਲੇ ਨੂੰ ਕਿਵੇਂ ਦੇਖਿਆ ਜਾਏਗਾ ਪ੍ਰਕਾਸ਼ ਸਿੰਘ ਬਾਦਲ?
ਦੇਖੋ, ਇਹ ਗੱਲ ਤੇ ਤੁਹਾਡੀ ਬਿਲਕੁਲ ਪੱਕੀ ਹੈ ਜੀ, ਜਦੋਂ ਵਿਚਾਰ ਵਿੱਚ ਆਏਗੀ ਨਾ ਕਿ ਸਰਕਾਰ ਦਾ ਮੁਖੀ ਕੌਣ ਸੀ, ਪ੍ਰਧਾਨ ਕੌਣ, ਉਹ ਤੋਂ ਇਹੀ ਗੱਲ ਸਾਹਮਣੇ ਆਈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਜਿਹੜਾ ਹੈ ਇਹ ਡਿਪਟੀ ਮੁੱਖ ਮੰਤਰੀ ਸੀ, ਗ੍ਰਹਿ ਮੰਤਰੀ ਸੀ। ਤੇ ਜਦੋਂ ਜਿਹੜੀ ਦੋਸ਼ਾਂ ਤੋਂ ਸਰਦਾਰ ਬਾਦਲ ਜਿਹੜਾ ਕਿਸੇ ਵੱਡੇ ਬਾਦਲ ਕਦੇ ਮੁਕਤ ਨਹੀਂ ਹੋਣਗੇ, ਬਰਾਬਰ ਦੇ ਦੋਸ਼ੀ ਗਿਣੇ ਜਾਣਗੇ। ਤੇ ਉਹਦੇ ਦੋਸ਼ ਜਦੋਂ ਇਹ ਗੱਲਾਂ ਅੱਜ ਵੀ ਹੋ ਰਹੀਆਂ ਨੇ ਤੇ ਉਸੇ ਪਾਸੇ ਵੱਡਿਆਂ ਤੇ ਉਹਨਾਂ ਦੇ ਸਿਰ 'ਤੇ ਪਹਿਲਾਂ ਉਹਨਾਂ 'ਤੇ ਉੱਥੇ ਆਉਣਾ ਹੈਗਾ। ਹਾਂਜੀ, ਤੇ ਜਦੋਂ ਅਸੀਂ 15 'ਚ ਵੀ ਗੱਲ ਕਰਦੇ ਸੀ ਤੇ ਇਹੀ ਗੱਲ ਕਰਦੇ, ਤਿੰਨ ਬੰਦੇ ਮੁੱਖ ਦੋਸ਼ੀ ਨੇ, ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤੇ DGP ਜਿਹੜੇ ਨੇ, ਇਹ ਤਿੰਨ ਬੰਦੇ ਜਿਹੜੇ ਘੱਟੋ ਘੱਟ ਜਿਹੜੇ ਇੱਥੇ ਚੌਥਾ ਇਹਨਾਂ ਨਾਲ ਮੁੱਖ ਸਕੱਤਰ ਜਿਹੜਾ ਸਟੇਟ ਦੇ ਕਾਰਵਾਈ ਨੂੰ ਹੈਂਡਲ ਕਰਦਾ, ਉਹ ਚਾਰੇ ਬੰਦਿਆਂ ਨੂੰ ਸਾਨੂੰ ਉਸ ਸਮੇਂ ਵੀ ਸਾਡਾ ਸੀ ਕਿ ਅਸੀਂ ਇਹ ਸਾਰਾ ਕੁਝ ਜੋ ਕੁਝ ਹੋਇਆ ਇਹਦੇ ਮਗਲੇ ਪਾਸੇ ਇਹਨਾਂ ਨੂੰ ਸਾਨੂੰ ਦੋਸ਼ੀ ਦੇ ਤੌਰ 'ਤੇ ਵੇਖਣਾ ਚਾਹੀਦਾ। ਇਹ ਚੀਜ਼ਾਂ ਅੱਜ ਦੀ ਤਰੀਕ ਵਿੱਚ ਨਾਲ ਜੁੜ ਕੇ ਚੱਲਣਗੀਆਂ। ਤੇ ਜਿਹੜੀਆਂ ਤੁਸੀਂ ਗੱਲ ਕੀਤੀ ਜਿਹੜੇ ਰੁਤਬੇ ਦਿੱਤੇ ਗਏ ਸਨ, ਤੇ ਉਹ ਆਪਣੇ ਲਈ ਆਪੇ ਦਿੱਤੇ ਹੋਏ ਰੁਤਬੇ ਸਨ, ਉਹਨਾਂ ਨੂੰ ਅੱਜ ਦੀ ਤਰੀਕ ਵਿੱਚ ਕੌਮੀ ਤੌਰ 'ਤੇ ਵਾਪਸ ਲੈਣਾ ਚਾਹੀਦਾ ਹੈ, ਤਾਂ ਕਿ ਪੰਥ ਨੂੰ ਪਤਾ ਲੱਗੇ ਕਿ ਜਿਹੜੀਆਂ ਗਲਤ ਇਸ ਤਰ੍ਹਾਂ ਦੀਆਂ ਨਵਾਜ਼ੀਆਂ ਨੇ ਉਹ ਕੌਮ ਦਾ ਨੁਕਸਾਨ ਵੀ ਕਰਦੀਆਂ ਨੇ ਤੇ ਕੌਮ ਸਮਾਂ ਆਉਣ 'ਤੇ ਉਹਨਾਂ ਦੀ ਸੁਧਾਈ ਵਾਸਤੇ ਇਹ ਕਦਮ ਜਿਹੜਾ ਪੁੱਟ ਸਕਦੀ ਹੈ। ਉਹ ਚੀਜ਼ਾਂ ਭਾਵੇਂ ਫਖਰੇ ਕੌਮ ਹੈ, ਭਾਵੇਂ ਕੋਈ ਵੀ ਉਹਨਾਂ ਵਾਸਤੇ ਦਿੱਤਾ ਗਿਆ, ਉਹ ਸਾਰਾ ਕੁਝ ਅੱਜ ਤਰੀਕ ਵਿੱਚ ਉਹਨਾਂ ਕੋਲ ਵਾਪਸ ਲੈਣਾ ਚਾਹੀਦਾ, ਕਿਉਂਕਿ ਉਹਨਾਂ 'ਤੇ ਵੀ ਦੋਸ਼ ਜੇ ਜਿਹੜਾ ਸੁਖਬੀਰ ਬਾਦਲ 'ਤੇ ਦੋਸ਼ ਆਏ ਤੇ ਭਾਵੇਂ ਸਾਡੇ 'ਚ ਸਰੀਰ ਕਰਕੇ ਨਹੀਂ ਦੋਸ਼ ਤੇ ਉਹਨਾਂ ਦੇ ਉੱਤੇ ਵੀ ਬਰਾਬਰ ਚਲਾ ਗਿਆ ਨਾ ਜੀ, ਬਤੌਰ ਮੁਖੀ ਦੇ ਤੌਰ 'ਤੇ।
ਜੀ। ਤੇ ਆਖਰੀ ਜੇਕਰ ਮੈਂ ਇਹ ਕਹਾਂ ਕਿ ਇੱਕ ਗੱਲ ਇਹ ਜਿਹੜੀ ਮੰਨੀ ਜਾਂਦੀ ਹੈ ਲਗਾਤਾਰ ਕਿ ਹੁਣ ਇਹ ਜਿਵੇਂ ਤੁਸੀਂ ਥੋੜ੍ਹਾ ਜਿਹਾ ਸੰਕੇਤ ਦਿੱਤਾ ਕਿ ਇਹ ਅਜੇ ਲੰਮਾ ਚੱਲ ਸਕਦਾ ਹੈ, ਮਤਲਬ ਮਾਮਲਾ ਅਜੇ ਉਹਨਾਂ ਸਾਬਕਾ ਕੈਬਨਿਟ ਮਿਨਿਸਟਰਾਂ ਨੇ ਆਪਣੀ ਆਪਣੀ ਗੱਲ ਦੱਸਣੀ ਹੈ, ਸਪਸ਼ਟੀਕਰਨ ਦੱਸਣਾ, ਫਿਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਜਾਣਾ, ਫਿਰ ਸਿੰਘ ਸਾਹਿਬਾਨ ਦੀ ਮੀਟਿੰਗ ਹੋਏਗੀ, ਫਿਰ ਅਗਲੀ ਇਹ ਤਾਂ ਤਨਖਾਹ ਹੈ, ਉਦੋਂ ਬਾਅਦ ਅਗਲੀ ਜਿਹੜੀ ਸਜ਼ਾ ਜਾਂ ਸੇਵਾ ਜੋ ਵੀ ਹੈ ਉਹ ਤਾਂ ਉਦੋਂ ਬਾਅਦ ਦਾ ਕੰਮ ਹੈ ਜਿਹੜਾ ਲਗਾਤਾਰਤਾ ਦੇ ਵਿੱਚ।
ਜੀ ਜੀ।
ਪਰ ਇੱਕ ਗੱਲ ਨਾਰਮਲੀ ਚੱਲਦੀ ਹੈ ਇੱਥੇ ਡਿਬੇਟ ਦੇ ਵਿੱਚ ਜਾਂ ਬਾਕੀ ਜਗ੍ਹਾ ਜਾ ਕੇ ਕਿ ਸਿੰਘ ਸਾਹਿਬ ਕੇਵਲ ਧਾਰਮਿਕ ਸਜ਼ਾ ਹੀ ਲਾ ਸਕਦੇ ਨੇ, ਲਾ ਦੇਣਗੇ ਜਾਂ ਉਸ ਲੈਵਲ ਦੀ ਗੱਲ ਕਰਨਗੇ। ਇਹ ਤੋਂ ਪਹਿਲਾਂ ਇੱਕ ਡਿਮਾਂਡ ਲਗਾਤਾਰ ਜਥੇਦਾਰ ਸਾਹਿਬ ਕੋਲ ਜਾ ਕੇ ਬਹੁਤ ਸਾਰੀਆਂ ਸੰਸਥਾਵਾਂ ਇਹ ਕਰ ਰਹੀਆਂ ਨੇ ਕਿ ਇੱਕ ਕੂਲਿੰਗ ਪੀਰੀਅਡ ਹੋਵੇ ਜੀ ਇੱਕ ਖਾਸ ਸਮੇਂ ਵਾਸਤੇ ਸਾਰੀ ਲੀਡਰਸ਼ਿਪ ਨੂੰ, ਨਾ ਕੇਵਲ ਸੁਖਬੀਰ ਸਿੰਘ ਬਾਦਲ ਨੂੰ, ਜਿਹੜਿਆਂ ਨੇ ਸੁਧਾਰ ਲਹਿਰ ਦੀ ਗੱਲ ਵੀ ਕੀਤੀ ਹੈ, ਜਿਹੜੇ ਉਸ ਸਮੇਂ ਦੇ ਦੌਰਾਨ ਲੀਡਰ ਸੀਗੇ, ਚਾਹੇ ਉਹ ਕੋਰ ਕਮੇਟੀ ਸੀ ਅਕਾਲੀ ਦਲ ਦੀ, ਚਾਹੇ ਉਹ ਮਤਲਬ ਕੈਬਨਿਟ ਦਾ ਹਿੱਸਾ ਸੀਗੇ, ਉਹਨਾਂ ਸਾਰਿਆਂ ਨੂੰ ਕੁਝ ਸਮੇਂ ਵਾਸਤੇ ਬਾਹਰ ਕਰ ਦਿੱਤਾ ਜਾਣਾ ਚਾਹੀਦਾ। ਕੀ ਜਥੇਦਾਰ ਸਾਹਿਬ ਦੇ ਦਾਇਰੇ ਦੀ ਇਹ ਗੱਲ ਆਉਂਦੀ ਹੈ?
ਦੇਖੋ, ਦੋ ਚੀਜ਼ਾਂ ਕੱਲ੍ਹ ਸਾਨੂੰ ਮਹਿਸੂਸ ਹੁੰਦੀਆਂ ਨੇ ਜੀ। ਕੌਮ ਦੇ ਵਿੱਚ ਇਹ ਮੰਗ ਕਿਉਂ ਉੱਠੀ, ਕਿਉਂ ਚਾਹੁੰਦੀ ਹੈ ਕੌਮ ਇਸ ਤਰ੍ਹਾਂ ਹੋਵੇ? ਉਹਦਾ ਕਾਰਨ ਹੈ ਕਿ 2007 ਤੋਂ ਲੈ ਕੇ ਸਾਡੇ ਕੋਲ ਜਦੋਂ ਤੱਕ 15 ਤੱਕ ਜਾਂ ਉਸ ਤੋਂ ਬਾਅਦ ਤੱਕ ਜੋ ਕੁਝ ਵੀ ਜਿਨ੍ਹਾਂ ਦੇ ਕਾਰਨਾਂ ਕਰਕੇ ਕੌਮ ਅੱਜ ਇੱਥੋਂ ਤੱਕ ਨਿਰਾਸ਼ਤਾ ਵਿੱਚ ਗਈ ਹੈ ਜਾਂ ਕੌਮ ਦੇ ਹਾਲਾਤ ਇਸ ਤਰ੍ਹਾਂ ਦੇ ਬਣੇ ਨੇ, ਔਰ ਕੌਮ ਨੇ ਉਸ ਜਥੇਬੰਦੀ ਨੂੰ ਜਿਹਦੇ ਬਾਰੇ ਬੱਚਾ ਬੱਚਾ ਕਹਿੰਦਾ ਸੀ ਸਾਡੀ ਸੰਸਥਾ ਹੈ, ਪੰਥ ਨੂੰ ਵੋਟ ਪਾਉਣੀ ਹੈ, ਸ਼੍ਰੋਮਣੀ ਅਕਾਲੀ ਦਲ ਨਾਂ ਹੀ ਨਹੀਂ ਲੈਂਦਾ, ਉਹਨੂੰ ਪੰਥ ਪੰਥ ਕਿਹਾ ਜਾਂਦਾ ਸੀ, ਭਾਵੇਂ ਉਹਦੀ ਸ਼ਕਲ ਸੂਰਤ ਕੁਝ ਵੀ ਹੁੰਦੀ ਸੀ, ਪਰ ਉਹ ਪੰਥ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਵੋਟ ਪਾਉਂਦਾ ਸੀ। ਅੱਜ ਉਹ ਜਿਹੜੀ ਉਹ ਪੰਥ ਵਾਲੇ ਕਿੱਥੇ ਗਏ ਨੇ? ਉਹਨਾਂ ਨੇ ਕਿੱਥੇ ਕਿੰਨੀ ਕਿੰਨੀ ਇਹਨਾਂ ਕੋਲ ਰੁਤਬੇ ਦੇ ਕੇ ਕਿੱਥੋਂ ਤੱਕ ਲੈ ਕੇ ਆਂਦਾ। ਉਹ ਪੰਥ ਦਾ ਨਿਰਣਾ ਤੇ ਹੋ ਚੁੱਕਾ ਹੋਇਆ। ਇਸ ਕਾਰਨ ਕਰਕੇ ਇਹ ਨਕਾਰੀ ਗਈ ਆਗੂਆਂ ਦੀ ਜਮਾਤ ਹੈ ਤੇ ਬਿਹਤਰ ਇਹੀ ਤਰੀਕਾ ਹੈ ਕਿ ਇਹਦੇ ਲਈ ਪੰਥ ਦੀ ਰਾਏ ਲੈ ਕੇ ਇਹਨਾਂ ਸਾਰਿਆਂ ਨੂੰ ਕੁਝ ਸਮੇਂ ਲਈ ਨਹੀਂ, ਇਸ ਤੇ ਕਹਿੰਦੇ ਇਹਨਾਂ ਤੋਂ ਮੁਕਤੀ ਦਿਵਾ ਕੇ ਨਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ, ਜੋ ਸਾਡੇ ਕੋਲ ਬਹੁਤ ਕੁਝ ਪਿਆ। ਕਈ ਸਵਾਲ ਕਰਨ ਕਿ ਲੀਡਰਸ਼ਿਪ ਕਿੱਥੋਂ ਆਉਣਗੇ ਜੀ? ਅਸੀਂ ਕਹਿੰਦੇ ਲੀਡਰਾਂ ਦਾ ਕੋਈ ਘਾਟਾ ਨਹੀਂ। ਲੀਡਰ ਕੌਮ ਦੇ ਵਿੱਚ ਸਾਡੀ 2 ਕਰੋੜ ਤੋਂ ਵੱਧ ਆਬਾਦੀ ਹੈ, ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਹਰ ਖਿੱਤੇ ਦਾ ਬੰਦਾ ਲਿਆਕਤਦਾਨ ਬੈਠਾ ਹੋਇਆ, ਵਿਸ਼ਵ ਪੱਧਰ ਦੀ ਸੋਚ ਵਾਲੇ ਬੰਦੇ ਬੈਠੇ ਹੋਏ ਨੇ। ਇਹ ਤਾਂ ਇੱਕ ਕੌਮੀ ਨਿਰਣਾ ਹੈ ਕਿ ਇਹ ਬੰਦੇ ਫੇਲ ਹੋ ਚੁੱਕੇ ਨੇ, ਇਹਨਾਂ ਨੂੰ ਸਿੱਖ ਸਿਆਸਤ ਕਰਨ ਦਾ ਅਧਿਕਾਰ ਨਹੀਂ ਦਿੱਤਾ ਜਾ ਸਕਦਾ। ਕੌਮ ਆਪਣੀ ਸਿੱਖ ਸਿਆਸਤ ਦੇ ਲਈ ਆਪ ਨਿਰਣਾ ਲੈ ਕੇ ਅੱਗੇ ਵਧਣ ਦੇ ਲਈ ਪੈਂਤੜਾ ਲੈ ਰਹੀ ਹੈ, ਫੈਸਲਾ ਕਰੀ ਤੇ ਕੌਮ ਦਾ ਨਿਰਣਾ ਜਥੇਦਾਰ ਜੀ ਨੇ ਆਪਣੇ ਕੋਲ ਕੁਝ ਨਹੀਂ ਕਹਿਣਾ, ਇਸ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨੀ। ਤਾਂ ਅਸੀਂ ਕੱਲ੍ਹ ਵੀ ਕਹਿ ਕੇ ਆਏ ਹਾਂ ਕਿ ਫੈਸਲਾ ਜਥੇਦਾਰ ਜੀ ਤੁਸੀਂ ਆਪ ਨਾ ਕਰਕੇ ਕੌਮ ਦੀਆਂ ਜਥੇਬੰਦੀਆਂ ਦੇ ਨੁਮਾਇੰਦੇ ਸੱਦੋ, ਉਹਨਾਂ ਦੇ ਅੱਗੇ ਮਸਲਾ ਰੱਖ ਦਿੱਤਾ ਜਾਏ, ਜਿੰਨੇ ਵੀ ਗਵਾਹ ਨੇ ਸਾਰੇ ਨੂੰ ਉਹਨਾਂ ਦੀ ਪੇਸ਼ੀ ਭੁਗਤਾਈ ਜਾਏ, ਉਸ ਤੋਂ ਬਾਅਦ ਕੌਮ ਦੇ ਨੁਮਾਇੰਦੇ ਨਿਰਣਾ ਲੈਣ, ਉਹ ਨਿਰਣਾ ਲੈਣ ਤੋਂ ਬਾਅਦ ਜਿਹੜਾ ਹੈ ਫੈਸਲਾ ਹੋਣਾ ਚਾਹੀਦਾ।
ਜੀ ਨਹੀਂ ਤਾਂ ਫਿਰ ਖੈਰ ਇਹ ਵੀ ਹੋ ਜਾਂਦਾ ਕਿ ਜਥੇਦਾਰ ਸਾਹਿਬਾਨ ਫੈਸਲਾ ਲੈਂਦੇ ਨੇ, ਜਿਹੜਾ ਰਾਮ ਰਹੀਮ ਦੀ ਮਾਫੀ ਦਾ ਫੈਸਲਾ ਲੈ ਲਿਆ ਸੀ, ਉਦੋਂ ਕੌਮ ਨੇ ਮੰਨਣ ਤੋਂ ਇੱਕ ਲੈਵਲ ਦਾ ਇਨਕਾਰ ਕਰਤਾ ਸੀ। ਆਪਾਂ ਨੂੰ ਪਤਾ ਕਿ ਪੰਜ ਪਿਆਰਿਆਂ ਨੇ ਵੀ ਰਜਿਸਟ ਕਰਤਾ ਸੀ, ਵਿਰੋਧ ਕਰਤਾ ਸੀ ਤੇ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਜਥੇਦਾਰ ਸਾਹਿਬ ਨੂੰ ਮਤਲਬ ਸੰਦੇਸ਼ ਤੱਕ ਨਹੀਂ ਸੀ ਦੇਣ ਦਿੱਤਾ। ਤੇ ਰੌਲਾ ਤਾਂ ਇਹੀ ਹੈ ਕਿ ਹੁਣ ਇਹ ਸਾਰਾ ਮੇਰੇ ਖਿਆਲ ਜਥੇਦਾਰ ਸਾਹਿਬਾਨ ਦੇ ਦਾਇਰੇ ਦੇ ਵਿੱਚ ਗੱਲ ਹੈ।
ਟੋਟਲ ਪੰਥ ਇਹ ਚਾਹੁੰਦਾ ਕਿ ਕਿਵੇਂ ਇਸ ਇਤਿਹਾਸਕ ਮੌਕੇ ਤੇ ਕੀ ਉਹ ਇਕੱਠਾ ਹੋ ਕੇ ਕਿਸੇ ਦਿਸ਼ਾ ਦੇ ਵਿੱਚ ਚੱਲ ਸਕਦਾ ਕਿਸੇ ਲੀਡਰਸ਼ਿਪ ਦੇ ਵਿੱਚ। ਉਹ ਫੈਸਲਾ ਸ਼ਾਇਦ ਇਤਿਹਾਸਕ ਇਸ ਕਰਕੇ ਜ਼ਿਆਦਾ ਹੈ ਕਿ ਇਹੋ ਜਿਹੇ ਹਾਲਾਤ 'ਚ ਜਦੋਂ ਜਥੇਦਾਰ ਸਾਹਿਬ ਆਪ ਕਈ ਵਾਰ ਕਹਿ ਚੁੱਕੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਹਿ ਚੁੱਕੇ ਨੇ ਕਿ ਸਾਡੀਆਂ ਸੰਸਥਾਵਾਂ ਇੰਨੀਆਂ ਕਮਜ਼ੋਰ ਹੋ ਗਈਆਂ ਕਿ Home Minister, Prime Minister, Chief Minister time ਤੱਕ ਨਹੀਂ ਦਿੰਦੇ, ਮਿਲਣ ਦਾ ਸਮਾਂ ਨਹੀਂ ਦਿੰਦੇ, ਤਾਂ ਉਹ ਸਟਰੈਂਥ ਕਿੱਥੋਂ ਆਏਗੀ? ਉਹ ਵਾਪਸ ਮੁੜਨ ਵਾਲੀ ਆਏਗੀ ਸ਼ਾਇਦ ਗੁਰਬਾਣੀ ਦੇ ਵਿਚਾਰਧਾਰਾ ਦੇ ਨਾਲ, ਪੰਥਕ ਰਹੁ ਰੀਤਾਂ ਦੇ ਨਾਲ, ਤੇ ਉਸ ਲਈ ਜਜ਼ਬਾ ਜਿਹੜਾ ਕੁਰਬਾਨੀ ਦਾ ਜਜ਼ਬਾ ਹੈ, ਪੋਸਟਾਂ ਤੇ ਜਕੜ ਮਾਰਨ ਦੀ ਬਜਾਏ ਜਜ਼ਬੇ, ਤਿਆਗ ਤੇ ਕੁਰਬਾਨੀ ਦੇ ਨਾਲ, ਤੇ ਉਹ ਫੈਸਲੇ ਕਿਹੋ ਜਿਹੇ ਹੋਣਗੇ? ਹਜੇ ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਕਿ ਕੁਝ ਮੌਕਾ ਹੋਰ ਲੰਮਾ ਚੱਲਣ ਦੀ ਸੰਭਾਵਨਾ ਹੈ, ਸ਼ਾਇਦ ਅਗਲਾ ਮਹੀਨਾ 2 ਮਹੀਨੇ ਹੋ ਸਕਦਾ ਹਜੇ ਜਥੇਦਾਰ ਸਾਹਿਬਾਨ ਕੋਈ ਸਾਰੀਆਂ ਜਥੇਬੰਦੀਆਂ ਦੀ ਕੋਈ ਜਿਹੜਾ ਨੁਮਾਇੰਦਾ ਇਕੱਠ ਹੀ ਬਣਾ ਲੈਣ ਕਿ ਉਹ ਕੀ ਕਰਨਗੇ ਕੀ ਨਹੀਂ, ਅਗਲਾ ਉਦੋਂ ਬਾਅਦ ਪਤਾ ਲੱਗੇਗਾ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।